ਗਨ ਆਰਮਸ ਤੇ ਅਮੂਨੀਸ਼ਨ ਰੱਖਣ ਵਾਲੇ ਵਿਰੋਧ ਦੇ ਖਿਲਾਫ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਕੱਲ ਵੱਡੀ ਸਫਲਤਾ ਹੱਥ ਲੱਗੀ ਹੈ ਜਿਦੇ ਵਿੱਚ ਦੋ ਵੱਖਰੇ ਵੱਖਰੇ ਮਾਮਲੇ ਦਰਜ ਕੀਤੇ ਗਏ ਨੇ ਤੇ ਟੋਟਲ ਇਹਦੇ ਵਿੱਚ 4 ਪਿਸਟਲ ਦੇਸੀ 32 ਬੋਰ ਸਮੇਤ 4 ਮੈਗਜ਼ੀਨ ਤੇ 5 ਲਾਈਵ ਰਾਉਂਡ ਤੇ 4 ਪਿਸਟਲ ਦੇਸੀ 34 ਬੋਰ ਸਮੇਤ 4 ਮੈਗਜ਼ੀਨ ਬਰਾਮਦ ਕੀਤੀ ਗਈ ਹੈ ਆ ਸਾਰਾ ਆਪਰੇਸ਼ਨ ਐਸਪੀਡੀ ਤੇ ਡੀਐਸਪੀਡੀ ਮੋਗਾ ਦੀ ਸੁਪਰਵੀਜ਼ਨ ਹੇਠ ਹੋਇਆ ਜਿਹਨੂੰ ਇੰਚਾਰਜ ਸੀ ਆਏ ਮੋਗਾ ਨੇ ਅੰਜਾਮ ਦਿੱਤਾ ਹੈ ਇਹਦੇ ਵਿੱਚ ਜਿਹੜਾ ਪਹਿਲਾ ਮਾਮਲਾ ਹੈ ਐਫ ਆਈ ਆਰ ਨੰਬਰ 275 ਅੰਡਰ ਆਰਮਜ਼ ਐਕਟ ਪੁਲਿਸ ਸਟੇਸ਼ਨ ਸਿਟੀ ਸਾਊਥ ਰਜਿਸਟਰ ਕੀਤੀ ਗਈ ਹੈ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਨੇ ਉਹ ਅਰੈਸਟ ਕੀਤੇ ਗਏ ਆ ਨਵਜੀਤ ਸਿੰਘ ਤੇ ਮਨਦੀਪ ਸਿੰਘ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਇਹਨਾਂ ਤੋਂ ਟੋਟਲ 5 ਪਿਸਟਲ ਬਰਾਮਦ ਹੋਏ ਨੇ ਸਮੇਤ 3 ਮੈਗਜ਼ੀਨ ਤੇ 5 ਲਾਈਵ ਰਾਉਂਡ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਜੇਲ੍ਹ ਦੇ ਵਿੱਚ ਬੈਠੇ ਕਿਸੇ ਬੰਦੇ ਨਾਲ ਕੰਟੈਕਟ ਸੀ ਤੇ ਉਹਦੇ ਨਾਲ ਜਾ ਕੇ ਜਿਹੜਾ ਬੰਦਾ ਹੁਣ ਜੇਲ੍ਹ 'ਚ ਹੈ ਕਾਫੀ ਟਾਈਮ ਪਹਿਲਾਂ ਇਹ ਵੈਪਨ ਜਿਹੜੇ ਨੇ ਐਮਪੀ ਸਾਈਡ ਤੋਂ ਲੈ ਕੇ ਆਏ ਨੇ ਤੇ ਇਹਨਾਂ ਦਾ ਮੇਨ ਮਕਸਦ ਇਹਨਾਂ ਨੂੰ ਅੱਗੇ ਵੇਚ ਕੇ ਪੈਸੇ ਕਮਾਉਣ ਦਾ ਸੀ ਤੇ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਇਹ ਅੱਗੇ ਵੈਪਨ ਸਪਲਾਈ ਕਰਦੇ ਨੇ ਤੇ ਆ ਇੱਕ ਵੱਡੀ ਸਫਲਤਾ ਸੀਆਈਏ ਸਟਾਫ ਮੋਗਾ ਨੂੰ ਹੱਥ ਲੱਗੀ ਹੈ ਦੂਜਾ ਮਾਮਲਾ ਜਿਹੜਾ ਦਰਜ ਹੋਇਆ ਹੈ ਉਹ ਐਫਆਈਆਰ ਨੰਬਰ 110/25 ਆਮ ਜੈਕਟ ਪੁਲਿਸ ਸਟੇਸ਼ਨ ਮੇਣਾ ਦੇ ਵਿੱਚ ਸੀਆਈਏ ਵੱਲੋਂ ਦਰਜ ਕੀਤਾ ਗਿਆ ਹੈ ਇਹਦੇ ਵਿੱਚ ਟੋਟਲ ਬਰਾਮਦਗੀ ਦੋ ਪਿਸਟਲ ਦੇਸੀ 30 ਬੋਰ ਤੇ ਇੱਕ ਪਿਸਟਲ ਦੇਸੀ ਬੱਤੀ ਬੋਰ ਸਮੇਤ ਚਾਰ ਮੈਗਜ਼ੀਨ ਬਰਾਮਦ ਹੋਈ ਹੈ ਇਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਹੋਇਆ ਸੁਖਨਦੀਪ ਸਿੰਘ ਆ ਦੂੜ ਕੋਟਕਲਾਂ ਦਾ ਰਹਿਣ ਵਾਲਾ ਹੈ ਤੇ ਇਹਦੇ ਪਹਿਲਾਂ ਪੰਜ ਅਪਰਾਧਿਕ ਮਾਮਲੇ ਦਰਜ ਨੇ ਇਹਦੇ ਕਿਡਨੈਪਿੰਗ ਲੜਾਈ ਝਗੜਾ ਐਨਡੀਪੀਐਸ ਐਕਟ ਦੇ ਤਹਿਤ ਵੀ ਤੇ ਚੋਰੀ ਦੇ ਮਾਮਲੇ ਵੀ ਹੈ ਤੇ ਪਹਿਲਾਂ ਦਰਜ ਨੇ ਆ ਸਾਰੀ ਜਿਹੜੀ ਕਾਰਵਾਈ ਹੋਈ ਹੈ ਅਮੋਗਾ ਪੁਲਿਸ ਦੀ ਸੀਆਈਏ ਟੀਮ ਵੱਲੋਂ ਕੀਤੀ ਗਈ ਹੈ ਤੇ ਇਹ ਜਿਹੜੇ ਟੋਟਲ ਵੈਪਨ ਨੇ ਬਰਾਮਦ ਹੋ ਗਏ 8 ਤੇ ਇਹਨਾਂ ਦੀ ਜਿਹੜੀ ਬੈਕਵਾਰਡ ਲਿੰਕੇਜ ਹੈ ਉਹ ਚੱਲ ਰਹੀ ਹੈ ਤੇ ਹੋਰ ਵੀ ਜਿਹੜੇ ਦੋਸ਼ੀ ਕੋਈ ਇਸ ਕੰਮ 'ਚ ਇਨਵੋਲ ਹੋਣਗੇ ਅਜਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਜਿਹੜੇ ਵੀ ਹੋਰ ਦੋਸ਼ੀ ਇਸ ਕੰਮ 'ਚ ਇਨਵੋਲ ਹੋਣਗੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਸਖਤੋ ਸਖਤ ਕਰਾਂਗੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਹੈ ਕਿ ਮੇਨ ਇਹਨਾਂ ਦਾ ਮਕਸਦ ਖਿਆਰਾਂ ਦੀ ਤਸਕਰੀ ਕਰਨ ਦਾ ਹੀ ਸੀ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ ਉਹ ਤੋਂ ਆਹੀ ਚੀਜ਼ ਸਾਹਮਣੇ ਆਈ ਹੈ ਇਹਦਾ ਮਕਸਦ ਜਿਹੜਾ ਹੈ ਉਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਸੀ ਕਿਉਂਕਿ ਇਹ ਤੇ ਪਹਿਲਾਂ ਵੀ ਪੰਜ ਅਪਰਾਧਿਕ ਮਾਮਲੇ ਦਰਜ ਨੇ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਵੀ ਆਹੀ ਗੱਲ ਸਾਹਮਣੇ ਆਈ ਹੈ ਕਿ ਆ ਕਿਸੇ ਬੰਦੇ ਦੇ ਕਹਿਣ ਤੇ ਇਹ ਵੈਪਨ ਜਿਹੜੇ ਨੇ ਇਹਨੇ ਆਪਣੇ ਕੋਲ ਰੱਖੇ ਸੀ ਜਾਂ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ ਜਿਹੜੀ ਇਹਦੀ ਢੰਗਾਈ ਨਾਲ ਹੁਣ ਪੁੱਛੀ ਜਿਹੜੀ ਆ ਉਹ ਚੱਲ ਰਹੀ ਹੈ ਤੇ ਉਹ ਵੀ ਕਲੀਅਰ ਹੋ ਜਾਊਗਾ ਵੀ ਯਾਨੀ ਕੀ ਅੱਗੇ ਵਾਰਦਾਤ ਨੂੰ ਅੰਜਾਮ ਦੇਣਾ ਸੀ